ਸ਼੍ਰੀ ਗੁਰੂ ਰਾਮਦਾਸ ਲੋਕ ਭਲਾਈ ਸੁਸਾਇਟੀ ਵੱਲੋਂ ਕੀਰਤਨ ਸਮਾਗਮ ਦਾ ਆਯੋਜਨ ਤਰਲੋਕ ਸਿੰਘ ਦੇ ਗ੍ਰਹਿ alpha international city near Narayana school, Daburji road, G T road ਵਿਖੇ ਸੁਸਾਇਟੀ ਦੇ ਸਰਪ੍ਰਸਤ ਭਾਈ ਸਾਹਿਬ ਭਾਈ ਸੁਰਿੰਦਰ ਸਿੰਘ ਅਰੋੜਾ ਵੀਰ ਜੀ ਦੀ ਅਗਵਾਈ ਹੇਠ ਕਰਵਾਇਆ ਗਿਆ। ਇਸ ਮੌਕੇ ਸ਼੍ਰੀਮਤੀ ਡੋਲੀ ਸਰਬਜੀਤ ਸਿੰਘ ਵੱਲੋਂ ਕੀਰਤਨ ਕਰ ਸੰਗਤਾਂ ਨੂੰ ਨਿਹਾਲ ਕੀਤਾ ਗਿਆ। ਅਮਰਜੀਤ ਸਿੰਘ ਪਸਰੀਚਾ ਸਮੇਤ ਸੰਗਤਾਂ ਮੌਜੂਦ ਸਨ।
ਵਾਹਿਗੁਰੂ ਵਾਹਿਗੁਰੂ।
ਗੋਵਿੰਦ ਹਮ ਐਸੇ ਅਪਰਾਧੀ, ਹਮ ਐਸੇ ਅਪਰਾਧੀ, ਜਿਨ ਪ੍ਰਭ ਜੀਉ ਪਿੰਡ ਖਾਦੀਆਂ, ਤਿਸ ਕੀ ਪਾਉ ਪਕਤ ਨਹੀਂ ਸਾਦੀ। ਜਿਨ ਪ੍ਰਭ ਜੀਉ ਪਿੰਡ ਖਾਦੀਆਂ, ਤਿਸ ਕੀ ਪਾਉ ਪਕਤ ਨਹੀਂ ਸਾਦੀ। ਹਮ ਐਸੇ ਅਪਰਾਧੀ। ਗੋਵਿੰਦ ਹਮ ਐਸੇ ਅਪਰਾਧੀ, ਹਮ ਐਸੇ ਅਪਰਾਧੀ। ਸਾਰੇ ਬੋਲੋ। ਗੋਵਿੰਦ ਹਮ ਐਸੇ ਅਪਰਾਧੀ, ਹਮ ਐਸੇ ਅਪਰਾਧੀ। ਕਵਨ ਕਾਜ ਸਿਰਜੇ ਜਗ ਪੀਤਰ, ਜਨਮ ਕਵਨ ਫਲ ਪਾਇਆ। ਭਵਨਿਤ ਤਰਨ ਤਾਰਨ ਚਿੰਤਾਮਨ, ਇਕ ਨਿਮਖ ਨ ਏਹ ਮਨ ਲਾਇਆ।
ਇਕ ਨਿਮਖ ਨ ਇਹੋ ਮਨ ਲਾਇਆ, ਇਕ ਨਿਮਖ ਨ ਇਹੋ ਮਨ ਲਾਇਆ। ਗੋਬਿੰਦ।